ਹਾਂਜੀ, ਕੀ ਹਾਲ ਆ ਤੁਹਾਡਾ ਸਾਰਿਆਂ ਦਾ? ਤੁਸੀਂ ਕਦੇ ਇੱਕ ਗੱਲ ਨੋਟ ਕੀਤੀ ਆ ਵੀ ਪਿਛਲੇ 10, 15, 20 ਸਾਲਾਂ ਤੋਂ ਹਸਪਤਾਲਾਂ ਦੀ ਗਿਣਤੀ ਕਿੰਨੀ ਤੇਜ਼ੀ ਨਾਲ ਵਧੀ ਆ? ਹਰੇਕ ਮੋੜ ਤੇ ਖੂੰਜੇ ਤੇ ਹਸਪਤਾਲ। ਇਹਦਾ ਕਾਰਨ ਕਦੇ ਸੋਚਿਆ ਵੀ ਇਹਦਾ ਕਾਰਨ ਕੀ ਆ? ਇਹਦਾ ਕਾਰਨ ਸਾਡਾ ਸਿਸਟਮ, ਮੈਡੀਕਲ ਮਾਫੀਆ। ਪਹਿਲਾਂ ਲੋਕਾਂ ਨੂੰ ਬਿਮਾਰੀਆਂ ਵੰਡਦੇ ਆ, ਫਿਰ ਉਹਨਾਂ ਬਿਮਾਰੀਆਂ ਨੂੰ ਠੀਕ ਕਰਨ ਦੇ ਨਾਂ ਤੇ ਧੰਦਾ ਕਰਕੇ ਲੱਖਾਂ ਕਰੋੜਾਂ ਅਰਬਾਂ ਦਾ ਬਿਜ਼ਨਸ ਕਰਦੇ ਆ। ਆਪਦੇ ਪੰਜਾਬ ਦਾ ਕਲਚਰ ਛੱਡ ਕੇ ਅਸੀਂ ਬਾਹਰਲੇ ਦੇਸ਼ਾਂ ਦਾ ਕਲਚਰ ਆ ਜਿਹੜਾ ਉਹਨੂੰ ਅਡੋਪਟ ਕਰ ਲਿਆ। ਆਪਣਾ ਅਮੀਰ ਸੱਭਿਆਚਾਰ ਛੱਡ ਕੇ, ਫੂਡ ਛੱਡ ਕੇ ਅਸੀਂ ਬਾਹਰਲੇ food, fast food, junk food ਖਾਣ ਲੱਗ ਗਏ। ਉਹਨਾਂ ਨੇ ਸਾਨੂੰ ਬਿਮਾਰੀਆਂ ਦਿੱਤੀਆਂ। ਬਿਮਾਰੀਆਂ ਤੋਂ ਬਾਅਦ ਹਸਪਤਾਲਾਂ ਦੇ ਵਿੱਚ ਹਸਪਤਾਲਾਂ ਦੇ ਹਸਪਤਾਲ ਭਰ ਗਏ, ਲੱਖਾਂ ਕਰੋੜਾਂ ਦੀਆਂ ਲੁੱਟਾਂ ਹੋ ਗਈਆਂ। ਸੋ ਮੈਂ ਤੁਹਾਨੂੰ ਇਹੀ ਕਹਿਣਾ, ਆਪਣੇ ਬਜ਼ੁਰਗਾਂ ਨੂੰ, ਆਪਾਂ ਆਪਣੇ ਪੰਜਾਬ ਨੂੰ, ਆਪਾਂ ਆਪਣੇ ਕਲਚਰ ਨੂੰ ਫੋਲੋ ਕਰੀਏ। ਆਪਾਂ ਆਪਣੇ ਪੰਜਾਬ ਦਾ ਵਿਰਸਾ ਪੂਰੀ ਦੁਨੀਆ ਦੇ ਵਿੱਚ ਤੁਹਾਨੂੰ ਕਿਤੇ ਨਹੀਂ ਮਿਲਣਾ। ਸੋ ਅੱਜ ਵੀ ਸਾਡੇ ਬਜ਼ੁਰਗ 100-100, 125-125 ਸਾਲ ਦੇ ਬੈਠੇ ਆ। ਉਹ ਕੀ ਖਾਂਦੇ ਸੀ? ਉਹ ਕਿਹੜਾ ਕਿਸੇ ਤੋਂ ਕੋਈ ਡਾਈਟ ਲੈਂਦੇ ਸੀ ਜਾਂ ਉਹ ਕੋਈ ਇੱਦਾਂ ਦੀ ਹਾਰਡ ਟ੍ਰੇਨਿੰਗ ਕਰਦੇ ਸੀ? ਬਸ ਉਹਨਾਂ ਦਾ ਖਾਣਾ ਪੀਣਾ ਸਹੀ ਸੀ, ਐਕਟੀਵਿਟੀ ਕਰਦੇ ਸੀ, ਉਹ ਸਰੀਰ ਨੂੰ ਜ਼ੋਰ ਮਾਰਦੇ ਸੀਗੇ, ਮਿਹਨਤ ਕਰਦੇ ਸੀ। ਅਤੇ ਅਸੀਂ ਨਿਕੰਮੇ ਹੋ ਗਏ, ਅਸੀਂ ਫੁਕਰੇ ਫੁਕਰੇ ਵੀ ਹੋ ਗਏ, ਅਸੀਂ ਫੁਕਰਪੁਣੇ 'ਚ ਪੈ ਗਏ। ਸੋ ਮੈਂ ਤੁਹਾਨੂੰ ਇਹ ਕਹਿਣਾ ਵਾਂ, ਟਾਈਮ ਨਾਲ ਅਸੀਂ ਆਪਦੇ ਰਾਹ 'ਤੇ ਪਈਏ, ਅਸੀਂ ਆਪਦੇ ਪੰਜਾਬ ਨੂੰ ਫੋਲੋ ਕਰੀਏ, ਆਪਣੇ ਬਜ਼ੁਰਗਾਂ ਨੂੰ ਫੋਲੋ ਕਰੀਏ, ਕਿਸੇ ਨੂੰ ਫੋਲੋ ਨਾ ਕਰੋ ਅਤੇ ਸਾਡਾ ਵਿਰਸਾ ਦੁਨੀਆ ਦੇ ਵਿੱਚ ਤੁਹਾਨੂੰ ਕਿਤੇ ਨਹੀਂ ਮਿਲਣਾ। ਸਤਿ ਸ਼੍ਰੀ ਅਕਾਲ।